ਮਰ ਜਾ ਪ੍ਰਕਾਸ਼, ਕੀ ਗੱਲ ਐ? ਜਿਵੇਂ
ਬੰਨ੍ਹ ਲਾ ਸ਼ੇਰਾ, ਬੰਨ੍ਹ ਲਾ। ਤੈਂ ਚੂਹੇ ਵਾਂਗੂੰ ਇੱਥੇ ਬੈਠਾ।
ਬਣ ਤੀ।
ਹਾਂ, ਵਾ ਬਣ ਗਈ ਤੇਰੀ ਵੀਡੀਓ।
ਉਧਰ, ਉਧਰ ਚੱਲ। ਉਧਰ ਚੱਲ।
ਇੱਧਰ ਆ ਗਿਆ।
ਬੈਲਟ ਦੀ ਤੇ ਮੇਰੀ ਬਣਾ ਕੇ ਲਿਆ।
ਤੈਂ ਕੋਠੇ ਕੋਲ ਜਾਣਾ ਬਾਬਾ? ਤੈਂ ਕੋਠੇ ਕੋਲ ਜਾਣਾ? ਇੱਥੇ ਲਾਉਣੀ ਆ ਆਪਾਂ ਘਰੇ, ਉਧਰ ਨਹੀਂ ਲਾਉਣੀ ਨਹਿਰ ਤੇ। ਅੱਛਾ। 16 ਸਾਲ ਦਾ ਵੀ ਬਾਬਾ ਤੇ 40 ਸਾਲ ਦਾ ਵੀ ਬਾਬਾ।
ਬਾਬਾ, ਕਣਕ ਐ ਆ, ਥੱਲੋਂ ਜਾਲੀ ਦੇ ਭੈਣ ਚੋ ਬੜੀ ਸੋਹਣੀ ਲੱਗਦੀ ਏ। ਆ ਕੇ ਵੇਖ ਲਾ ਭਲਾ।
ਬਾਅਦ ਚੋਂ ਠੇਕੇ ਵਾਲੇ ਮੈਨੂੰ ਕਹਿਣਗੇ ਨਾ ਅੱਗੇ ਇਹ ਜਾਂਦੇ, ਜਿਵੇਂ ਬਰਾਤੀ ਜਾਂਦੇ ਹੁੰਦੇ ਵਿਆਹ ਤੇ ਰੰਗ ਬਰੰਗੇ।
ਠੇਕਾ ਦਿੱਤੀ, ਕੋਈ ਗੱਲ ਨਹੀਂ ਆਪਾਂ ਨੂੰ।
ਕੋਈ ਨਹੀਂ।
ਚੱਲ ਜੇ ਆਇਆ।
ਹੋ ਜਾਣੀ ਖੜ੍ਹੀ ਐ, ਕਿਹੜਾ ਪੱਟੀ ਗਈ ਐ, ਇਹਨੂੰ ਕੀ ਹੁੰਦਾ। ਆਹ ਝੋਟਾ ਸਾਹਣ, ਆਹ ਝੋਟਾ ਸਾਹਣ, ਇਹ ਬਠਿੰਡੇ ਵਾਲਾ ਇੰਜਣ ਆ, ਮੈਨੂੰ ਲੱਗਦਾ ਜਿਹੜਾ ਭਿੜਦਾ ਸੀਗਾ ਗੱਡੀਆਂ 'ਚ ਈ, ਉਹੀ ਆ। ਹੈਂ? ਜਾਣ ਦੇ ਉੱਤੋਂ ਦੀ ਗੱਡੀ।
ਉਹ ਭੈਣ ਵੀ ਚੱਲ ਰਹੀ ਵੀਡੀਓ ਬਣ ਗਈ।
ਚੱਲੜੇ ਦੀ ਤੇ ਫੁੱਲ ਆਊਗੀ। ਉਹ ਬਹਿੰਦਾ ਤੁਰਿਆ ਆਉਂਦਾ, ਬਹਿੰਦਾ ਤੁਰਿਆ ਆਉਂਦਾ ਇੱਟਾਂ ਤੇ ਉਹ। ਉਹ ਤਾਰ ਤੇ ਬੈਠਾ ਤੂੰ। ਇਹ ਕਸਣੀਆਂ ਤੂੰ ਢਿੱਲੀਆਂ ਕਰੀ ਜਾਂਦਾ, ਲੈ, ਆਪ ਹੀ ਬਦਨਾਮੀ ਕਰਾਈ ਜਾਂਦਾ ਆਪਦੀ। ਆਹ ਵੇਖ ਲੋ ਕੰਮ ਇਹਦੇ, ਲੈ। ਲੋਕੀ ਤਾਰਾਂ ਕੱਸਦੇ ਆ, ਤਾਰ ਦੇ ਉੱਤੇ ਬਹਿ ਕੇ ਕੱਸਦਾ।
ਵੇਖ ਲੋ ਕਿੰਨੀ ਕੁ ਰਹਿ ਗਈ।
ਤੂੰ ਉੱਧਰ ਕਰ ਪੂਰੀ।
ਹੁੰਦੀ ਕਿਤੇ ਝਟਕਾ, ਹੈਂ? ਹੁੰਦੀ ਕਿਤੇ ਝਟਕਾ ਤਾਰ ਤੇ ਤੈਨੂੰ ਲੱਗ ਪਤਾ ਜਾਂਦਾ ਐ ਬੈਠਾ। ਉਹ ਥੱਲੇ ਇੱਟਾਂ 'ਚ ਪਿਆ ਹੁੰਦਾ। ਉਹ ਕੀ ਪਰਾਂ ਪਏ, ਉਹ ਕੀ ਪਈਆਂ? ਉਹ ਜੋ ਵੀ ਆ, ਇੱਟਾਂ ਦੇ ਬਣੇ ਆ।
ਲਾ, ਲਾ।